ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ ਫਿਰ?
ਬਸ ਵਧੀਆ।
ਵਧੀਆ।
ਜਿਹੜਾ ਟਾਈਮ ਨਿਕਲ ਜਵੇ। ਟਾਈਮ ਕੱਢਣਾ ਹੀ ਔਖਾ ਹੋਇਆ ਪਿਆ ਸਾਲਾ ਹੁਣ। ਹੈ ਕਿ ਨਹੀਂ?
ਇੱਕ ਦਿਨ ਲੰਘ ਜਾਂਦਾ।
ਹਾਂ।
ਅੱਜ ਸਵੇਰ ਦੀ ਧੁੱਪਾਂ ਦੀ ਪੂਰੀ ਲੱਗੀ ਹੋਈ ਸੀ, ਹੁਣ
ਹਾਂ, ਹੁਣ ਫੇਰ ਉਹੀ ਕੰਮ ਹੋ ਗਿਆ।
ਕਰੇ ਕਿਆ ਹੁਣ, ਤਾਂ ਬਸੇ ਨਹੀਂ ਹੈਗਾ।
ਨਾ। ਅੱਜ ਚੱਲ ਆਏਂ ਆ ਵੀ ਖਾਲਾ ਖੂਲਾ ਸਪਰੇਅ ਹੋ ਗਈ।
ਅੱਛਾ।
ਮੰਡ ਮਾ ਵੀ ਕਰੇ ਦੀ, ਉਰੇ ਵੀ ਕਰਤੀ ਅੱਜ।
ਸਪਰੇਅ ਤਾਂ ਹੋ ਗਈ।
ਸਪਰੇਅ ਨੂੰ ਤਾਂ ਆਏਂ ਆ ਵੀ 2 ਘੰਟੇ ਲੰਘ ਗਏ ਬਹੁਤ ਆ।
ਨਾ, ਨਾ, ਕੱਖ ਦੀ, ਦੂਈ ਤਾਂ ਕਰਨੀ ਆ ਉਹਦੇ।
ਉਹ ਕੱਖ ਦੀ ਨਹੀਂ ਵੀ 2-3 ਘੰਟੇ ਲੰਘ ਗਏ ਬਹੁਤ ਹੁੰਦੇ ਆ।
ਹੋਰ ਕਿਆ। ਨਹੀਂ ਸਾਲਾ ਬੁਰਾ ਬਹੁਤ ਮੱਲ ਗਿਆ ਤਾਲ ਤਾਲੇ।
ਕਰਤੀ ਉਰੇ ਅੱਜ, ਤਾਂ ਹੀ ਮਲਝਾਇਆ ਤਾਂ ਪਿਆ।
ਸਾਰੇ ਉਹ ਪਰਾਂ ਸਹੀ ਕਰਤੀ, ਉਹ ਸੱਤ ਸਹੀ ਕਰਤੀ, ਦੋ ਪੰਪ ਲਾਤੇ ਉਰੀ ਮੈਂ ਇੰਨੀ ਜਗ੍ਹਾ 'ਚ। ਦੋ ਵਾਰੀ ਨਲਾਤਾ ਹੈ ਨਾ।
ਠੀਕ ਆ।
ਹੈ ਕਿ ਨਹੀਂ? ਫਿਰ ਖਾਲਾ ਮੈਂ ਕਰਨ ਭੇਜਤਾ ਹਸਬੀਰ ਨੂੰ। ਮੈਂ ਹੁਣ ਕਰਿਆ ਖਾਲਾ ਵੀ ਮੀਂਹ ਪਿਆ ਪਿਆ, ਪਾਣੀ ਤਾਂ ਹੈ ਨਹੀਂ ਧਾਨਾਂ 'ਚ। ਹਾਂ। ਮੈਂ ਕਿਹਾ ਚਲਾਉਣੀਆਂ ਪੈਣੀਆਂ ਜੇ ਨਾ ਮੀਂਹ ਪਿਆ।
ਨਾ, ਉਹ ਤਾਂ ਹੈ।
ਮੈਂ ਹੁਣ ਕਰਿਆ ਸਪਰੇਅ।
ਨਹੀਂ, ਮੰਡ 'ਚ ਮੀਂਹ ਹੈ ਉਹ ਨਹੀਂ।
ਉੱਥੇ ਬਾਈ ਤੇੜ ਪਾਤੀ ਅਸੀਂ।
ਵੀ ਪਾਣੀ ਨਹੀਂ ਖੜਦਾ ਹਨਾ।
ਪਾਣੀ ਨਹੀਂ ਖੜਦਾ ਫਿਰ ਤੇੜ ਪਾਈ ਵੀ। ਜੇ ਹੁਣ ਤਾਂ ਅੱਜ ਪਾਣੀ ਲਾਤਾ ਨਾ, ਕੱਲ੍ਹ ਨੂੰ ਹੈ ਨਹੀਂ ਪਾਣੀ ਵਿੱਚ ਉਹਦੇ।
ਕੱਲ੍ਹ ਨੂੰ ਹੈ ਨਹੀਂ।
ਤੇੜ ਪਈ ਵੀ ਤਾਂ।
ਪਣਾ ਹੈ ਨਾ ਉੱਪਰ।
ਪਣਾ ਹੈ, 5 ਫੁੱਟ ਥੱਲੇ ਰੇਤਾ ਹੈ।
ਛੂ ਜੂ ਹੁਣ ਜੇ ਗਾਹਾਂ ਪਾਣੀ ਲਾਉਣ ਤੇ ਹਟ ਜਾਣਾ ਤਾਂ ਇਹਨਾਂ ਨੂੰ। ਤੂੰ ਆਏਂ ਦੇਖ ਲੈ ਵੀ ਤੇਰਾ ਪੈਰ ਵੀ ਫਸ ਜੂਗਾ ਤੇੜ 'ਚ।
ਆਹੋ, 5 ਫੁੱਟ ਥੱਲੇ ਤਾਂ ਰੇਤਾ ਹੈ, 4 ਫੁੱਟ ਥੱਲੇ।
ਥੱਲੇ ਰੇਤਾ ਹੈ, 3, 3.5 ਫੁੱਟ ਪਰ ਰੇਤਾ ਉੱਥੇ।
ਉੱਪਰ ਡਾਕਰ ਆ।
ਉੱਪਰ ਡਾਕਰ ਆ ਪੂਰੀ ਜਿੰਨੀ ਕਹਿ ਦੇ।
ਪਣਾ।
ਹਾਂ।
ਕਿਹੜਾ ਪਣਾ?
ਦਰਿਆ ਚੱਲਿਆ ਵਾ, ਫਿਰ ਉਹੀ ਥੋੜ੍ਹਾ ਕਹਿੰਦੇ ਆ ਹੁਣ ਵੀ ਰਸਤੇ ਮੱਲੇ ਵੀ ਦਰਿਆਵਾਂ ਦੇ।
ਦਰਿਆ ਦਾ ਯਾਰ ਮੇਰੀ ਗੱਲ ਸੁਣ ਲੈ ਬਾਈ।
ਨਦੀਆਂ ਟੁੱਟੀਆਂ ਹੋਈਆਂ।
ਇਹ ਦਰਿਆ ਦੇ ਬਾਈ, ਇਹ ਤੈਨੂੰ ਸੋਝੀ ਹੈਗੀ ਪੂਰੀ ਵੀ ਇਹ ਦਰਿਆ ਦੇ ਬੰਨ੍ਹ ਬੰਨੇ ਹੋਏ ਆ? ਤੇ ਪਹਿਲਾਂ ਉੱਤੇ ਪਹਿਲਾਂ ਬੰਨ੍ਹ ਹੋ ਗਏ।
ਮੈਂ ਸੋਝੀ ਜਿੱਥੇ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਹਾਂ।
ਬਾਬਿਆਂ ਦਾ, ਉੱਥੇ ਸੋਝੀ, ਉੱਥੇ ਬੰਨ੍ਹ ਪਰ ਤਾ। ਜਾਂ ਨਾ ਉੱਥੇ ਇੱਕ ਜੋਗਾ ਹੁੰਦਾ ਤਾ, ਉਹ ਵੀ ਇੰਜਰ ਹੈਗਾ, ਉਹਨੇ ਨਰਸਰੀ ਸੀ। ਅਸੀਂ ਉੱਥੇ ਸਾਡੇ ਲਾਉਂਦੇ, ਡਿਊਟੀਆਂ ਲਾ ਦਿੰਦੇ ਤੇ ਵੀ ਅਸੀਂ ਹਾਜ਼ਰੀ ਹਾਜ਼ਰ ਪਾਈ ਜਾਓ, ਖਾਈ ਪੀ ਜਾਂਦੇ ਤੇ ਜਦ ਖੁੱਲ੍ਹੇ ਅਸੀਂ ਪੰਜ ਛੇ ਸੱਤ ਜਣੇ ਹੁੰਦੇ ਸੀ। ਹੈ ਆਪਣਾ ਤੇ ਨਾ ਉਹਦੇ ਰਿਸ਼ਤੇਦਾਰੀ ਦਾ। ਬਸ ਉਹ ਜੋ ਬੰਨ੍ਹ ਦੇ ਉੱਪਰ ਦਾ ਹੈ ਨਾ ਗੁਰਦੁਆਰਾ ਸਾਹਿਬ, ਉੱਥੇ ਨਦੀ ਚੱਲਦੀ।
ਇਹ ਗੁਰਦੁਆਰਾ। ਅੱਛਾ ਜੀ।
ਜਿਹੜੇ ਆਏ ਨਾ, ਉੱਥੇ ਨਦੀ ਚੱਲਦੀ, ਅਸੀਂ ਦੇਖੀ ਹੈ।
ਉਹਦੇ ਬਾਅਦ ਫਿਰ ਬੰਨ੍ਹ ਬਣਿਆ ਹੈ।
ਹਾਂ, ਉਹਦਾ ਬਾਅਦ ਚ ਬਣਿਆ।
ਆਹ ਤਾਂ ਫਿਰ ਰਿੰਗ ਬੰਨ੍ਹ ਬਣ ਗਿਆ ਏ।
ਉਹ ਬਣਾਈ ਜਾਂਦੇ ਆ ਯਾਰ।
ਬਾਅਦ ਵਿੱਚ ਊਂਟਾਂ ਵਾਲੇ, ਇਹ ਖੱਚਰਾਂ ਵਾਲੇ, ਹੋਰ ਕਿਹੜਾ ਸਾਧਨ ਤੇ ਬਣਾਉਣੇ ਨੂੰ?
ਉਹ ਊਂਟ ਮੈਂ ਵੀ ਦੇਖੇ ਚੱਲਦੇ, ਹਾਂ। ਮੈਂ ਛੋਟਾ ਜਿਹਾ ਤਾ ਜ਼ਿਆਦਾ।
ਇਹ ਇਹ ਮਿੰਦਰ ਹੀ ਜਾਇਆ ਕਰਦੇ ਨੇ, ਖੱਡਾਂ ਮਿਣ ਕੇ ਨਾ, ਉਹਦੇ
ਰਾਜਸਥਾਨੀ ਆਇਆ ਕਰਦੇ ਤੇ। ਇਹ ਗਧੀਆਂ, ਇਹਨਾਂ ਕੋਲ ਗਧੀਆਂ ਹੁੰਦੀਆਂ, ਗਧੀਆਂ ਹੁੰਦੀਆਂ, ਇਹਨਾਂ ਕੋਲ ਗਧੀਆਂ ਹੁੰਦੀਆਂ।
ਕੰਮ ਬਹੁਤ ਕਰਦੇ ਤੇ ਨਾ, ਚੜਕ ਤੇ ਜਾਣਾ। ਹਾਂ। ਬਾਬੇ ਦੇ ਸਾਹਿਬ ਕਾ ਜਾਣਾ।
ਹੁਣ ਤਾਂ ਦੇਖ ਮੇਰੀ ਗੱਲ ਸੁਣ ਲੈ ਯਾਰ ਤੂੰ ਆਏਂ ਹਿਸਾਬ ਲਾ ਲੈ ਵੀ ਸਾਲ ਬਾਅਦ ਮੁਰੰਮਤ ਹੁੰਦੀ ਸੀ ਡੌਲਿਆਂ ਦੀ।
ਚੱਲਦੇ ਦੇਖੇ ਸਾਰੀ।
ਊਂਟਾਂ ਵਾਲੇ ਆਉਂਦੇ ਤੇ ਰਾਜਸਥਾਨ ਤੇ, ਉਹ ਤੇਰੀ ਇਹਨਾਂ ਨਹੀਂ ਗਧੀਆਂ ਨਹੀਂ ਊਂਟ, ਭਰ ਕੇ ਰੇਤਾ ਵਿੱਚ ਤੇ ਬੰਨ੍ਹਾਂ ਪਾਏ ਕਰਦੇ ਤੇ। ਲਿਫਟ ਬਾਏ ਜੋਤ ਤੇ ਖੋਲ੍ਹਾ ਲਿਫਟ ਚੱਕੋ।
ਹੁਣ ਤੂੰ ਐਂ ਦੇਖ ਲੈ ਵੀ ਆਪਣੇ ਬੰਨ੍ਹ ਪਰ ਜਾ ਹੋ ਜੂ।
ਮੈਂ ਕਹਿੰਦਾ ਮਤਲਬ ਨਹੀਂ।
ਮੂਹਰੇ ਤਾਂ ਠੇਕਾ ਬਣਾਇਆ ਵਾ।
ਮੂਹਰੇ ਹਾਤਾ ਬਣ ਗਿਆ।
ਠੇਕਾ ਏ।
ਜੇ ਕਿਤੇ ਬਾਈ ਚਾਂਸ ਮੰਨ ਕੇ ਚੱਲ ਤੂੰ ਵੀ ਮਹਾਰਾਜ ਟਰੈਕਟਰ ਲਿਜਾਣਾ ਪੈ ਜਾਵੇ, ਮਸ਼ੀਨ ਲਿਜਾਣੀ ਪੈ ਜਾਵੇ, ਜਾਣੀ ਓ ਨਹੀਂ।
ਟਰੈਕਟਰ ਲਿਜਾਣਾ ਪੈ ਗਿਆ। ਜਾਣੀ ਓ ਨਹੀਂ।
ਹੈ ਕਿ ਨਹੀਂ? ਗੱਭੇ ਨੇ ਖਾਤਾ ਬਣਾਇਆ ਪਿਆ, ਪੈਦਲ ਤਾਂ ਜਾ ਨਹੀਂ ਹੁੰਦਾ ਬੰਦੇ ਤੇ, ਮਸ਼ੀਨ ਤਾਂ ਕਿੱਥੇ ਚੱਲ ਜਾਊ ਇੱਧਰ ਨੂੰ, ਟਰੈਕਟਰ ਕਿੱਥੇ ਚੱਲ ਜਾਊ?
ਮੈਂ ਤਾਂ ਕਿਹਾ ਉਦਣ ਆਏ ਤਾਂ ਕਹਿੰਦੇ ਡਾਕਟਰ ਆਇਆ ਤਾਂ ਚੰਨੀ ਉੱਥੇ।
ਹਾਂ।
ਵੀ ਦਿਖਾਉਣਾ ਤੇ ਉਹਨਾਂ ਨੂੰ ਵੀ ਆਹ ਚੱਕੋ ਜੇ ਮਾੜਾ ਮੋਟਾ ਰਸਤਾ।
ਪਰਾਰ ਚਕਾਤਾ ਤਾ।
ਜਦ ਚਕਾਤਾ ਤਾਂ ਪਹਿਲਾਂ ਉਹਨੇ ਫੇਰ ਲਾਤਾ ਉਹਨਾਂ ਨੇ।
ਜਦ ਫੇਰ ਲਾਤਾ ਉਹਨਾਂ ਨੇ ਵੀ ਹੁਣ ਕਿਹੜੇ ਕੋਈ ਪੁੱਛਦਾ।
ਰਸਤੇ ਪਰ
ਉਹੀ ਤਾਂ ਰਸਤੇ ਮਰ ਜਾਈਦਾ।
ਟਰੈਕਟਰ ਦਾ ਰਸਤਾ ਛੱਡ ਦਵੇ।
ਹਾਂ।
ਬਾਈ ਚਾਂਸ ਕੋਈ 19-21 ਹੁੰਦੀ, ਟਰੈਕਟਰ ਤਾਂ ਜਾਵੇ ਭੱਜਿਆ।
ਜਾਵੇ ਬਾਈ, ਪੈਦਲ ਨਹੀਂ ਜਾ ਹੁੰਦਾ ਹੁਣ ਤਾਂ।
ਪਹਿਲਾਂ ਪੰਮੇ ਹੋਰ ਤਾਂ ਸਾਰੇ ਪਿੰਡ ਦੇ ਨਾ ਮੱਝਾਂ ਲੈ ਜਾਂਦੇ ਤੇ।
ਅੱਜ ਉੱਥੇ ਹੀ ਜਾਂਦੇ ਤੇ ਮੱਝਾਂ ਲੈ ਕੇ ਆਪਾਂ।
ਜਾਂਦੇ ਤੇ ਸਾਰੇ, ਕੋਈ ਪਤਾ ਹੀ ਨਹੀਂ ਲੱਗਦਾ ਇੱਥੇ ਨਹੀਂ ਆਲੇ ਅਸੀਂ ਉੱਥੇ ਰੇੜੀਆਂ।
ਪਰਲੇ ਨਾਲੋਂ ਉਰਲਾ ਬੰਨ ਜ਼ਿਆਦਾ ਚੱਲਦਾ ਤਾਂ ਜਦ।
ਅਸੀਂ ਗੰਨਾ ਢੋਇਆ।
ਪਰਲੇ ਤਾਂ ਕੋਈ ਜਾਂਦਾ ਹੀ ਨਹੀਂ ਤਾਂ।
ਪਰਲੇ ਨੂੰ ਕੋਈ ਜਾਂਦਾ ਹੀ ਨਹੀਂ ਤਾ।
ਪਰਲਾ ਕਿੱਥੇ ਤੇ, ਪਰਲਾ ਤਾਂ ਬੰਦ ਤਾ।
ਉਹ ਤਾਂ ਹੁਣ ਖੇੜੀ ਕਰਕੇ ਪੱਕਾ ਹੋ ਗਿਆ।
ਇੱਕ ਗੱਲ ਨਾ, ਜੇ ਆਪਣਾ ਆਹ ਬੰਨ ਪੱਕਾ ਹੋ ਜਾਵੇ, ਕਮਾਲਪੁਰ ਨੂੰ ਇੰਨਾ ਫਾਇਦਾ ਹੋ ਜਾਣਾ।
ਹਾਂ।
ਜਿਹੜਾ ਹੁਣ ਬਰਸਾਤ ਮਾ ਪਾਣੀ ਆ ਜਾਂਦਾ ਉਰੇ।
ਹਾਂ।
ਉਹ ਬੰਨ ਨੂੰ ਆਪਣਾ ਸਿੱਧਾ ਜਾ ਕਮਾਲਪੁਰ ਚੱਲੇ।
ਉਹ ਕਮਾਲਪੁਰ ਵਾਲੇ ਜਦ ਉਰੇ ਪਾਣੀ ਆ ਜਾਂਦਾ ਆਪਣੇ ਉਰੇ ਸਾਹਮਣੇ।
ਸ਼ਾਰਟਕਟ ਆ ਜਮਾਂ ਹੀ।
ਜਾਂ ਕਮਾਲਪੁਰ ਵਾਲੇ ਹੁਣ ਸਾਹਮਣੇ ਆਪਣੇ ਖੇਤਾਂ 'ਚ ਪਾਣੀ ਆ ਜਾਂਦਾ, ਮਨਸੂਏ ਨੂੰ ਕੇ ਲੰਘਦੇ ਆ।
ਹਾਂ।
ਉਹ ਪਰਾਂ ਮਨਸੂਏ ਨੂੰ।
ਹਾਂ, ਮਨਸੂਏ ਨੂੰ ਕੇ ਲੰਘਦੇ।
ਇਹ ਬੰਨੇ ਵੈਸੇ ਪੱਕੇ ਚਾਹੀਦੇ ਗੌਰਮੈਂਟ ਨੂੰ ਬਾਈ ਕਰਨੇ, ਇਹ ਪੱਥਰ ਲਾ ਕੇ ਐਨ ਪੱਕੀਆਂ ਸੜਕਾਂ ਚਾਹੀਦੀਆਂ ਬੰਨਾਂ ਪਰ।
ਉਹ ਪੱਥਰ ਨਹੀਂ, ਊਈਂ ਪੱਕੀ ਹੋ ਜਾਵੇ, ਪੱਕੀ ਚੱਲਦਾ ਨਾ ਫਿਰ ਉੱਪਰ ਚੀਜ਼ ਚੱਲਦੀ ਰਹਿੰਦੀ ਹੈ, ਗੌਰ ਰਹਿੰਦੀ ਆ, ਗੌਰ ਰਹਿੰਦੀ ਆ।
ਹੋ ਜਾਵੇ ਨਾ।
ਹਾਂ।
ਹੁਣ ਜੇ ਤੂੰ ਗੌਰ ਹੀ ਨਹੀਂ ਕਰੂੰਗਾ ਫਿਰ ਤਾਂ ਹੋਣਾ ਹੀ ਆ।
ਕੋਈ ਵੀ ਜੋ ਖੇਤ ਨਹੀਂ ਜਾਂ ਉੱਥੇ ਜਾਂਦੇ ਨਹੀਂ ਜੰਗਲ।
ਹੁਣ ਖੇਤ ਦੀ ਡੌਲੇ ਦੇਖ ਲਈ ਤੂੰ, ਜੇ ਤੂੰ ਘੁੰਮਦਾ ਰਹੂੰਗਾ ਤਾਂ ਠੀਕ ਹੈ, ਜੇ ਨਹੀਂ ਘੁੰਮੂਗਾ ਤਾਂ ਚੂਹਿਆਂ ਨੇ ਖੱਡਾਂ ਕੱਢ ਦੇਣੀਆਂ।
ਮੈਂ ਤਾਂ ਕਹਿੰਦਾ ਵੀ ਬੰਨ ਨੂੰ ਕੋਈ ਜਾਂਦਾ ਹੋਣਾ।
ਜਾਂਦੇ ਹੀ ਨਹੀਂ ਕੋਈ।
ਗੱਲ ਹੈ ਇੱਕ।
ਬਸ ਗਾਰਡ ਜਾਂਦੇ ਹੋਊਗੇ ਜਿਹੜੇ ਉੱਥੇ ਡਿਊਟੀ ਪਰ ਆ।
ਇਹ ਬੰਨ ਫਿਰ ਖਰਾਬ ਕਰਦੇ।
ਇਹਨਾਂ ਨੇ ਸਾਰੇ ਬੰਨ ਇਹਨਾਂ ਨੇ ਤੋੜੇ ਹੋਏ ਬਾਈ।
ਇਹਨਾਂ ਜਦ ਮੈਸਾਂ ਮੱਝਾਂ ਕਰੋ।
ਇਹ ਹੈ ਵੀ ਬੰਨਾਂ ਪਰ ਬੈਠੇ ਆ, ਨਦੀ ਜਾਂ ਇੱਧਰ ਬਾੜ ਲੀਆਂ, ਮੈਸਾਂ ਇੱਧਰ ਬਾੜ ਲੀਆਂ, ਰਸਤੇ ਬਣਾਏ ਪਏ ਆ।
ਨਹਿਰ 'ਚ ਤਾਰ ਦਿੰਦੇ ਆ, ਸਾਰਾ ਦੁਪਹਿਰਾ ਧੁੱਪਾਂ 'ਚ ਉੱਥੇ ਬੈਠੀ ਰਹਿੰਦੀ ਆ। ਬਸ।
ਉਹੀ ਗੱਲ ਹੈ। ਕਿਆ ਕਰਨਾ ਇਹਨਾਂ ਨੇ।
ਕਰੇ ਕਿਆ, ਜਿੱਕਣਾ ਚੱਲਦਾ ਸਿਸਟਮ।
ਮੈਂ ਕਹਿੰਦਾ ਆਊਗਾ ਮੀਂਹ ਰਾਤ ਨੂੰ।
ਮੀਂਹ ਤਾਂ ਫੇਰ ਦਿਖਦਾ। ਰਾਤ ਸਾਨੂੰ ਐਂ ਲੱਗਦਾ ਵੀ ਇੱਧਰ ਤਾਂ ਹੁਣੀ ਪੈਂਦਾ।
ਅੰਮ੍ਰਿਤਸਰ ਕਿ ਨਹੀਂ ਪੈਂਦਾ, ਨਵੇਂ ਸ਼ਹਿਰ ਕਿ ਨਹੀਂ ਆ।
ਉਹ ਨਾ ਫਿਰ ਜਿੱਥੇ ਆਫਤ ਆਈ ਵੀ ਹੁੰਦੀ ਆ, ਉੱਥੇ ਰੱਬ ਵੀ ਫਿਰ ਦੁਬਾਰਾ ਦੁਬਾਰਾ ਆਉਂਦਾ ਹੁੰਦਾ। ਜਿੱਕਣਾ ਹੁਣ ਤੇਰੇ ਆ ਸੱਟ ਤੀ, ਸੱਟ ਪਰ ਦੁਬਾਰਾ ਸੱਟ ਵੱਜਣੀ ਆ।
ਹਾਂ। ਲਾਜ਼ਮੀ ਵੱਜਦੀ ਤੀ।
ਉੱਕਣਾ ਹੀ ਰੱਬ ਵੀ ਉਹੀ ਆ, ਜਿੱਥੇ ਆਫਤ ਆ ਗਈ, ਉੱਥੇ ਦੁਬਾਰਾ ਹੀ ਆਉਣਾ।
ਉੱਥੇ ਉਹਨੇ ਆਉਣੀ ਆਉਣਾ।
ਪਾਣੀ ਹੈਗੀ ਹੈਗਾ, ਉੱਪਰ ਤੇ ਵੀ ਜਿਹੜਾ ਹੈਗਾ
ਹਾਂ, ਹਾਂ।
ਉਹੀ ਗੱਲ ਹੈ।
ਉਹੀ ਕਹਿੰਦਾ ਵੀ ਜਿੱਥੇ ਇੱਕ ਵਾਰੀ ਆਫਤ ਆਉਂਦੀ, ਉੱਥੇ ਫਿਰ ਜ਼ਿਆਦਾ ਮੁਸੀਬਤਾਂ ਆਉਂਦੀਆਂ।
ਬਹੁਤ ਔਖਾ, ਅਸੀਂ ਤਾਂ ਸੰਕਟ ਦੇਖੇ ਆ।
ਦੇਖੇ ਵੀ ਹੈ।
ਤੇ ਪਰਾਰ ਦੇਖਿਆ ਨਹੀਂ ਜਾਂ ਨਦੀ ਟੁੱਟੀ ਆ ਉਰੇ?
ਅਸੀਂ ਤਾਂ ਜਦ ਸਾਰੀ ਮਾਰ ਕੇ ਕਿਰਪਾ ਰੇ ਸੁਰਤਾਂ ਪਰ ਸਾਰੀ ਏਰੀਆ ਅਸੀਂ ਦੇਖਿਆ ਹੋਇਆ ਨਾਲ।
ਪਰਾਰ ਜਾਂ ਨਦੀ ਟੁੱਟੀ ਆ, ਆਪਾਂ ਖੜੇ ਤੇ ਚੌਂਤੇ ਆ ਉੱਥੇ।
ਹਾਂ।
ਸਾਡੇ ਸਾਹਮਣੇ ਆਏ ਗਿਆ ਉਹ ਜਦ ਟਾਵਰ ਉੱਪਰ ਗਿਰਿਆ ਸਪੈਦਾ।
ਆਗਾ ਪਿਆ ਕੁਛ।
ਉੱਥੇ ਸੁਣਿਆ ਤੇਰਾ ਸੁਰਤ ਉਹ ਪਰਾਂ ਜਿੱਥੇ ਦੂਈ ਪਾਸੇ ਨਦੀ ਟੁੱਟੀ ਵੀ ਉੱਥੇ ਗਏ ਦਿੱਤੇ ਪਿੰਡ ਦੇ।
ਹੋਰ?
ਕਹਿੰਦੇ ਕਿ ਇੱਥੇ ਸਾਡੇ ਕੋਲੇ ਗਿਰਿਆ।
ਭਾਲ ਦੇ ਲਾਟ ਨਿਕਲਦੀ ਦਿਖੀ ਪੂਰੀ ਖੰਭੇ ਪਰ। ਮੈਂ ਸਾਲਾ ਕਿਆ ਹੋ ਗਿਆ ਇੱਧਰ?
ਹੋਏਗਾ।
ਜਦੇ ਫੋਨ ਆ ਗਿਆ ਢਿੰਦੇ, ਢਿੰਦਾ ਉਰੀ ਤਾਂ ਮੈਂ ਜਾਂਦਾ ਨਾ।
ਸਾਰੇ ਉਰੀ ਤੇ।
ਹਾਂ, ਇੱਥੇ ਤੇ।
ਢਿੰਦਾ ਕਹਿੰਦਾ ਵੀ ਉਹ ਗਿਰ ਗਿਆ ਟਰਾਂਸਫਾਰਮਰ ਵਾਲੇ ਖੰਭੇ 'ਤੇ, ਕਹਿੰਦਾ ਸਪੈਦਾ ਗਿਰ ਗਿਆ ਬੜਾ, ਨਦੀ ਟੁੱਟ ਗਈ ਕਹਿੰਦਾ ਇੱਧਰ।
ਬੜਿਆ ਸਪੈਦਾ ਬੜੇ ਟਾਵਰ 'ਤੇ ਗਿਰਿਆ।
ਬੜੇ ਟਾਵਰ।
ਉਹ ਤਾਂ ਕੁਦਰਤੀ ਗਿਰ ਕੇ ਸਾਈਡ ਬੂਹੇ ਟਾਹਣੀਆਂ ਵੱਜੀਆਂ।
ਹਾਂ।
ਜੇ ਕਿਤੇ ਜ਼ਿਆਦਾ ਗਿਰ ਜਾਂਦਾ, ਫੇਰ ਦੇਖਦਾ ਤੂੰ ਉੱਥੇ ਕਿਆ ਪਟਾਕੇ ਪੈਣੇ ਤੇ।
ਤਾਰਾਂ ਤੋੜ ਦਿੰਦਾ। ਹੋਰ।
ਫਿਰ ਨਦੀ ਦੇ ਸਪੋਰਟ ਮਿਲ ਗਈ ਟੁੱਟਣੇ ਤੇ ਨਾ, ਉੱਥੇ ਤੇ ਨਹੀਂ ਤਾਂ ਉੱਥੇ ਤਾਂ ਹੁਣ ਵੀ ਪਾਣੀ ਦਾ ਪਰਲੇ ਪਾਸੇ ਪਾੜ ਪੈ ਗਿਆ ਨਾ, ਪਰ ਨਦੀ ਟੁੱਟ ਗਈ।
ਉਹ ਤਾਂ ਖਹਿ ਕੇ ਲੰਘ ਗਿਆ ਗੈਲ।
ਔਖਾ
ਫਿਰ ਉਹਨੇ ਆਏਂ ਇਕੱਠੇ ਹੋ ਕੇ ਉੱਥੇ ਰੋਕ ਲਿਆ।
ਯਾਰ ਗੌਰਮੈਂਟ ਵੀ ਦੇਖ ਮੇਰੀ ਸੁੱਤੀ ਪਈ ਆ। ਜੇ ਇਹਨਾਂ ਨੂੰ ਪਤਾ ਵੀ ਪਰਲੇ ਪਾਸੇ ਬੰਨ੍ਹ ਚਲੇ ਗਏ, ਉਹ ਗੜੀ ਕੰਨੀ ਨੂੰ ਦੇਖ ਲੈ, ਕੰਢੇ ਵੀ ਚੱਲਦਾ। ਪੰਮੇ, ਮੈਂ ਚਲੇ ਗਿਆ ਇੱਕ ਦਿਨ ਮੈਂ ਕਾਲਾ।
ਹੁਣ?
ਆ ਹੁਣ ਇੱਕ ਦਿਨ।
ਅੱਛਾ।
ਉੱਥੇ ਪੱਥਰ ਏ ਲਾਏ ਵੇ ਆ ਬਸ ਡੌਲ ਦੇ ਨਾਲ, ਜਿੱਥੇ ਟੁੱਟੀ ਤੀ ਉੱਧਰ।
ਯਾਰ ਹੁਣ
ਪਾਣੀ ਆਏ ਹੋਇਆ ਪਿਆ ਉਹਨੂੰ।
ਉਹ ਖਲੀਲਪੁਰ ਕੋਲ।
ਹਾਂ।
ਮਾਲਿਆ ਕਹਿੰਦੇ ਉਹਦੇ ਪੁਲਿਸ ਕੱਲ੍ਹ ਖੜ੍ਹੀ ਸੀ, ਕਹਿੰਦੇ ਪਰਸੋਂ ਪਤਾ ਨਹੀਂ ਦਿਖਾਉਂਦੇ, ਵੀਡੀਓ ਪਾਈ ਸੀ ਕਿਸੇ ਨੇ।
ਹਾਂ।
ਕਹਿੰਦੇ ਉੱਥੇ ਪਾਣੀ ਵੱਢ ਲਾਈ ਹੋਈ ਉਹਨੇ ਬਸ।
ਉੱਥੇ ਤਾਂ ਲੱਗੀ ਵੀ ਅੱਜ।
ਆਹ, ਬੇਲੇ ਕੋਲ।
ਹਾਂ।
ਬੇਲੇ ਦੇ ਗਾਹਾਂ ਚੱਲ ਕੇ
ਜਿੱਥੇ ਰੇਤਾ ਚਕਾਉਂਦੇ।
ਜਿੱਥੇ ਰੇਤਾ ਚਕਾਉਂਦੇ ਬਜੀਦਪੁਰ ਕੋਲ ਨੂੰ।
ਹਾਂ, ਉੱਥੇ ਵੱਢ ਲੱਗੀ ਵੀ ਆ।
ਪਾਣੀ ਤਾਂ ਯਾਰ ਹੁਣ ਮੇਰੀ ਗੱਲ ਸੁਣ, ਜੇ ਤਾਂ ਪਾਣੀ ਭਰ ਕੇ ਚੱਲਦਾ, ਫੇਰ ਤਾਂ ਘੱਟ ਵਾੜ ਲਾਉਣੀ ਆ। ਜੇ ਪਾਣੀ ਡਾਊਨ ਚੱਲਦਾ, ਫੇਰ ਤਾਂ ਬਹੁਤ ਵਾੜ ਲਾਉਂਦਾ ਇਹ।
ਉਹ ਨਹੀਂ ਦੇਖੇ ਨਹੀਂ ਆਪਾਂ ਨੇ ਕਿੱਦਾਂ ਘੁਮਾ ਘੁਮਾ ਕੇ।
ਇੱਕ ਗੱਲ ਦੇਖੀ ਐ, ਜਿੰਨੀਆਂ ਨਦੀਆਂ ਪੁਲਾਂ ਤੇ ਪਹਿਲਾਂ ਆਈਆਂ, ਉਨੀ ਨਦੀ ਤਾਂ ਨਹੀਂ ਭਾਈ ਆਉਂਦੀ ਹੈਗੀ।
ਲੈ, ਜਦੇ ਪੁਲਾਂ ਤੇ ਬਾਅਦ ਕਿੱਥੇ?
ਜੇ ਉਨੀ ਨਦੀ ਆਏ ਤਾਂ ਹੜਾ ਦੇਵੇ।
ਉਹ ਡੈਮ ਬਣ ਗਿਆ।
ਹੈਂ?
ਪਹਿਲਾਂ ਆ ਲਈ ਆਹ ਜਿੱਦਣ ਪਿਛਲੇ ਸਾਲ।
ਉਹ ਵੀ ਬਾਈ ਰੁਕਾਵਟ ਉਹ ਵੀ ਰੁਕਾਵਟ ਕਰਕੇ ਚੜ੍ਹੀ ਮੂਹਰੇ ਜਿਹੜੀ ਰੁਕਾਵਟ ਹੈ ਨਾ, ਉਹਨਾਂ ਕਰਕੇ ਚੜ੍ਹੀ ਆ ਉਹ।
ਟੁੱਟ ਗਈ ਤਾਂ ਹੀ। ਕਰਕੇ ਕਹਿ ਲੈ।
ਉਹ ਡੈਮ ਆ ਗਿਆ, ਡੈਮ ਬਣਨੇ ਕਰਕੇ ਹੋ ਲਿਆ, ਨਹੀਂ ਤਾਂ ਨਦੀ ਤੇਰੀ ਇਹ ਰੋਜ਼ ਆਈ ਰਹਿੰਦੀ ਹੁੰਦੀ ਸੀ ਇਹ।
ਹਾਂ।
ਕਿਤੇ ਥੋੜੇ ਲੂਰ ਦੇਖੇ ਆ।
ਹੋਰ। ਚਲੋ ਖੱਚਰ ਵਾਲੇ ਨੂੰ ਦੇ ਕੇ ਰੁਪਈਆ, ਚੱਲ ਸਾਈਕਲ ਬਾਹਰ, ਚੱਲ ਮੋਟਰਸਾਈਕਲ ਬਾਹਰ।
ਹੋਰ।
ਬਹੁਤ ਬੁਰੇ ਹਾਲ।
ਫੱਟ ਵੀ ਚੌੜੇ ਤੇ ਯਾਰ ਨਦੀਆਂ ਦੇ।
ਹੈਂ?
ਫੱਟ ਵੀ ਬਹੁਤ ਚੌੜੇ ਤੇ।
ਚੜ੍ਹਾਈ ਦੇਖ ਲੈ, ਤੁਹਾਡੇ ਖੇਤ ਤੇ ਸ਼ੁਰੂ ਹੋਇਆ ਕਰਦੀ ਸੀ ਖੂੰਜੇ ਚੋਂ।
ਉਹ ਅੱਡੇ ਤੇ ਹੁੰਦੀ ਸੀ।
ਆਹੋ, ਉੱਥੀ ਤੇ।
ਹੁਣ ਦੇਖ ਲੈ ਕਿੱਥੇ ਆ ਗਈ, 2 ਕਿੱਲੇ ਉਰਾਂ ਆ ਗਈ।
88 ਨਹੀਂ, ਜਦ ਬਾਅਦ ਚ ਨਦੀ ਆਈ ਬਹੁਤ। ਫਿਰ ਰੋਪੜ ਆ ਗਏ ਸਾਜਰੇ ਹੀ, ਪੰਜ ਚਾਰ ਪੰਜ ਜਣੇ ਦੇ ਇਕੱਠੇ ਹੋ ਕੇ। ਮੈਂ ਕਿਹਾ ਹੁਣ ਜਾਈਏ, ਦੋ ਹੀ ਨਦੀਆਂ ਹੋਈਆਂ।
ਉਰੇ ਤਾਂ ਆਏ ਨੀ।
ਮਨਸੂਏ ਰੈਲੇ ਨੂੰ ਤੁਰ ਕੇ ਆ ਗਏ, ਨਹਿਰ ਮਨਸੂਏ ਦੇ ਨਾ ਡਾਟ ਦੇ ਪਿੱਛੇ ਨੂੰ ਲੱਗੇ, ਭਾਵੇਂ ਉੱਪਰ ਤੇ ਪਾਣੀ ਚ ਹੋਵੇ, ਪੱਥਰ ਉੱਚਾ ਕੋਈ ਨੀਵਾਂ, ਉਹਦੇ ਵਿੱਚ ਨਹਿਰ ਜਿਹੜੀ ਬੰਦ ਕਰੀ ਸੀ ਉਹਨਾਂ ਨੇ।
ਨਹਿਰਾਂ ਤਾਂ ਹੁਣ ਤਾਂ ਬੰਦੇ, ਨਹਿਰ ਤਾਂ ਹੁਣ ਵੀ ਬੰਦ ਕਰੀ ਇਹਨਾਂ ਨੇ।
ਉਹ ਕਰਨਗੇ ਗਾਹਾਂ ਮੀਂਹ ਆ।
ਖਾਲੀ ਪਈ ਨਹਿਰ।
ਗਾਹਾਂ।
ਲੱਗਣੇ ਨੂੰ ਤਾਂ ਉੱਥੇ ਨੂੰ ਬਣਾਇਆ ਹੋਇਆ ਤਾਂ ਆਪਾਂ ਨੂੰ, ਜੇ ਉੱਧਰ ਤੇ ਜਾਣਾ ਨਾ, ਨਹਿਰ ਦੇ ਵਿੱਚੋਂ ਲੰਘਦੇ।
ਹੇਠ ਨੂੰ।
ਹਾਂ।
ਉਰਲੀ ਸਾਈਡ ਨਾ, ਉਰਲੀ ਸਾਈਡ ਤਾਂ।
ਉਰਲੀ ਸਾਈਡ।
ਉਰਲੀ ਸਾਈਡ।
ਹਾਂ।
ਪਰਲੇ ਇੱਧਰ ਹੈਗਾ।
ਤੋੜਤਾ ਸਾਲਿਆਂ ਨੇ, ਪੱਥਰ ਪੁੱਥਰ ਕੱਢਤੇ, ਹੁਣ ਪੱਥਰ ਉੱਚੇ ਨੀਵੇਂ ਖੜ੍ਹੇ ਆ, ਲੰਘ ਗਿਆ ਮੈਂ ਉੱਚੀ ਨੂੰ ਆ, ਅਸੀਂ ਪੰਜ ਛੇ ਜਣੇ ਤੇ ਉੱਪਰ ਤੇ ਲੈਂਟਰ ਚ ਹੁੰਦਾ।
ਆਹੋ।
ਪਾਣੀ ਦਾ ਜਿਹੜਾ ਪਾਣੀ ਇੰਨਾ ਖੜ੍ਹਾ, ਫਿਰ ਤੇ ਪੱਥਰ ਉੱਚਾ ਕਿਤੇ ਨੀਵਾਂ।
ਜਿਹੜਾ ਉਰਲੇ ਦਾ ਲੰਘ ਜਾਂਦਾ ਮੋਟਰਸਾਈਕਲ ਚੱਕ ਕੇ ਪਾਉਣਾ, ਪਰਲਾ ਦਾ ਹੀ ਦੇਖਿਆ।
ਕਿਹੜਾ?
ਹੈ ਬਾਈ?
ਹਾਂ।
ਜਿਹੜਾ ਉਰਲੇ ਦਾ ਆਪਣਾ ਮੋਟਰਸਾਈਕਲ ਚੱਕ ਕੇ ਲੰਘ ਜਾਂਦਾ, ਬੜੀਆਂ ਝੱਲੀਆਂ ਕਿ ਨਹੀਂ ਚਲਾ ਕੇ ਮੋਟਰਸਾਈਕਲ। ਇੱਕ ਪਰਲੀ ਸਾਈਡ।
ਹਾਂ, ਪਰਲੀ ਸਾਈਡ ਉਹ ਛੋਟਾ ਏ।
ਸਾਈਕਲ ਵਾਲਾ ਤਾਂ ਉਹ ਸਾਈਕਲ ਮੋਢੇ ਤੇ ਚੱਕ ਕੇ ਉਹਦੇ ਨਾਲ ਪੈਂਦਾ ਪੌੜੀ ਆ।
ਉਹ ਛੋਟਾ ਏ।
ਫੇਰ ਜਾਂਦੇ
ਉਹ ਛੋਟਾ।
ਉਹ ਛੋਟਾ ਏ।
ਹਾਂ, ਉਹ ਤਾਂ ਮੈਂ ਕਹਿੰਦਾ ਹੈ ਨਹੀਂ ਹੋਣਾ ਨਾ।
ਹੈਗਾ।
ਨਹੀਂ, ਹੈ ਤੇ ਹੈ ਤਾਂ ਉਤਰ ਹੀ ਹੈ।
ਹੈਗਾ, ਹੈਗਾ, ਉਹ ਆਲੇ ਦੁਆਲੇ ਤੇ ਬੰਦ ਹੋ ਗਿਆ। ਰਸਤਾ ਚੱਲਦਾ ਨਹੀਂ ਹੈਗਾ, ਖੇੜੀ ਕੰਨੀ ਤਾਂ ਕੋਈ ਆਉਂਦਾ ਨਹੀਂ।
ਹਾਂ।
ਮੂਹਰੇ ਦੇ ਲੋਕਾਂ ਨੇ ਮਿੱਟੀ ਚੱਕ ਲਈ।
ਉਰਲੇ ਪਾਸੇ ਤਾਂ ਆਪਣਾ ਰਸਤਾ ਪੂਰਾ ਚੱਲਦਾ ਉਹ।
ਤਾਂ ਹੀ ਤਾਂ ਖੇੜੀ ਵਾਲੇ ਨਦੀ ਇੱਥੇ ਟੁੱਟਣੀ ਹੈ।
ਰੀੜ੍ਹ ਦੀ ਹੱਡੀ ਆ। ਕਮਾਲਪੁਰ ਵਾਲੇ ਨੂੰ।
ਮੂਹਰੇ ਧੰਨਾ ਜਾਂਦਾ ਨਾ, ਚੱਕ ਲਿਆ ਉਹ।
ਉਹ ਚੱਕ
ਕਮਾਲਪੁਰ ਵਾਲੇ ਨੂੰ ਬੰਦ, ਰਸਤਾ ਬਹੁਤ ਖਰਾਬ ਹੋ ਜਾਣਾ।
ਹਾਂ। ਉਹ ਹੁਣ ਵੀ ਕਮਾਲਪੁਰ ਤਾਂ ਬਹੁਤ ਔਖੀ ਜਿਹੜੀ ਮਿੱਟੀ ਚੱਕ ਲਈ ਉੱਥੇ ਤੇ।
ਮਿੱਟੀ ਯਾਰ, ਕਮਾਲਪੁਰ ਜਿਹੜੇ ਖੇਤ ਆ ਉਹਨਾਂ ਦੇ ਧੰਨ ਦੇ ਆ।
ਬਹੁਤ ਔਖੀ ਆ ਉਹਨਾਂ
ਉਹ ਖੇਤਾਂ ਵਾਲੇ ਪਰਾਰ, ਜਦ ਆਪਣੇ ਉਰੇ ਪਾਣੀ ਆਇਆ ਵਾ ਤਾਂ ਕਹਿੰਦਾ ਬਾਈ ਅਸੀਂ ਮਨਸੂਹੇ ਨੂੰ ਹੋ ਕੇ ਇਹ ਬਾਈਪਾਸ ਨੂੰ ਉਰੇ ਨੂੰ ਆਪਣੇ ਰੋਡ ਨੂੰ ਹੋ ਕੇ, ਭੋਜੇ ਮਾਜਰੇ ਨੂੰ ਹੋ ਕੇ, ਉਧਰ ਨੂੰ ਕੱਖ ਵੱਢ ਕੇ ਲਿਆ ਕੇ ਇੱਕਣਾ ਆਉਂਦੇ ਤੇ।
ਆਹੋ ਫਿਰ।
ਉਹਨਾਂ ਦੋ ਹੀ ਰਸਤੇ ਯਾਰ, ਉਹਨਾਂ ਨੇ ਜੇ ਕਿ ਕਮਾਲ ਵੀ ਪਿੰਡ ਜ਼ਮੀਨ ਹੈ, ਇਹਨਾਂ ਨੇ ਖੇੜੀ ਹੈ, ਜਾਂ ਇਹਨਾਂ ਨੇ ਦੁੱਗਰੀ ਪਾਸੇ ਪਾਇਆ। ਦੋਏ ਰਸਤੇ ਬੰਦ ਹੋ ਜਾਂਦੇ।
ਦੋਏ ਬੰਦ ਹੋ ਜਾਂਦੇ ਆ।
ਦੋਏ ਬੰਦ ਹੋ ਜਾਂਦੇ ਨੇ।
ਹੁਣ ਉਹ ਜਦ ਦੁੱਗਰੀ ਤੇ ਵੱਢ ਕੇ ਲਿਆਏ ਆ, ਹੁਣ ਵੀ ਉਹਨਾਂ ਦਾ ਰਸਤਾ ਬੰਦ ਏ, ਗੱਭੇ ਟੁੱਟ ਗਈ ਉਹ ਪੁਲੀ।
ਹੈ ਨਹੀਂ, ਕੱਖਾਂ ਵਾਲੇ ਤਾਂ ਪਾਰੇ ਹੈ।
ਪੁਲੀ ਟੁੱਟ ਗਈ।
ਵੈਸੇ ਪੁਲ ਚਾਹੀਦਾ ਇੱਕ ਵਾਰੀ।
ਆ ਤੂੰ ਤਾਂ ਕਹੂੰਗਾ।
ਹੈਂ?
ਉਹ ਤੂੰ ਤਾਂ ਬਥੇਰਾ ਕੋਈ ਕਹੂੰਗਾ ਪੁਲ ਲਾਉਣਾ ਖਾਲਾ ਜੀ ਦਾ, ਰੋਪੜ ਵਾਲਾ ਦੇਖ ਲੈ ਕਿੰਨੇ ਸਾਲ ਚ ਲੱਗਿਆ।
ਤੇ ਬੰਨੇ ਪੱਕਾ ਬਣ ਜਵੇ ਆ।
ਬੰਨ ਪੱਕਾ, ਬੰਨ ਪੱਕਾ ਬਣ ਜਵੇ, ਬਹੁਤ
ਆ ਪੁਲ ਕਿੰਨੇ ਸਾਲ ਚ ਲੱਗਿਆ?
ਪੁਲੇ ਲੱਗ ਗਏ।
ਉਹ ਤਾਂ ਗਿਰ ਗਿਆ ਤਾ ਥੱਲੇ।
ਫੇਰ?
ਥੱਲੇ ਗਿਰ ਗਿਆ, ਲੱਗਣ ਲੱਗਿਆ ਤੇ ਉਹਦਾ।
6-7 ਸਾਲ ਚ।
ਪੁਲ ਦੀ ਟੌਰ ਬਹੁਤ ਆ ਮਿੱਤਰਾ।
ਪੁਲ ਬਹੁਤ ਵਧੀਆ, ਹਾਂ।
ਪੁਲ ਦੀ ਟੌਰ ਬਹੁਤ ਆ।
ਮੈਂ ਵੀ ਉਦਣ ਦੇਖ ਕੇ ਆਇਆ।
ਉਰਲਾ ਗਿਰਿਆ ਤਾ, ਪਰਲਾ ਨਹੀਂ, ਉਰਲਾ ਗਿਰਿਆ ਤਾ ਨਾ।
ਉਹ ਤਾਂ ਉਰਲਾ ਗਿਰਿਆ ਤਾ।
ਉਰਲਾ ਗਿਰਿਆ, ਪਰਲਾ
ਜਾਂ ਰੱਖਣ ਲੱਗੇ ਤੇ, ਰੱਖਣ ਲੱਗਿਆ ਤੇ ਥੱਲੇ ਗਿਰ ਗਿਆ।
ਉੱਥੇ ਲੋਕੇਸ਼ਨ ਵੀ ਬਹੁਤ ਵਧੀਆ ਹੁੰਦੀ ਹੈ।
ਪੁਲ ਹੈ ਵਧੀਆ ਊਂ, ਪਰ ਬਣਿਆ ਬਹੁਤ ਟਾਈਮ ਦਾ।
ਹੋਰ?
ਉਹਨਾਂ
ਸਾਰਾ ਹੀ।
ਬਾਜ਼ਾਰ ਵਾਲਾ ਬਣਨਾ।
ਨਹੀਂ, ਜੇ ਡੀਸੀ ਸਾਹਿਬ ਦੇ ਕਹੇ ਤੇ ਨਹੀਂ ਬਣਿਆ, ਤਾਂ ਹੋਰ ਕਿਹਦੇ ਕਹੇ ਤੇ ਬਣੂ?
ਬਾਜ਼ਾਰ ਵਾਲਾ ਬਣਨਾ ਹੁਣ।
ਬਾਜ਼ਾਰ ਵਾਲਾ? ਬਾਜ਼ਾਰ ਵਾਲਾ ਤਾਂ ਬਣਾਉਣਾ ਹੀ ਪੈਣਾ।
ਬਾਜ਼ਾਰ ਵਾਲਾ ਤਾਂ ਚਾਹੀਦਾ ਬਣਾਉਣਾ।
ਬਾਜ਼ਾਰ ਵਾਲੇ ਤਾਂ ਇੱਥੇ ਲੈਂਟਰ ਪਾ ਦੇਵਾਂ ਹੋਰ।
ਉਹ ਵੀ
ਡਾਟਾ ਤਾਂ ਕਿਤੇ ਚੱਲੀ ਨਹੀਂ ਉਹ।
ਉਹ ਵੀ ਰੀੜ੍ਹ ਦੀ ਹੱਡੀ ਆ, ਉਹ ਕਰੇ ਕਿਆ?
ਹਾਂ।
ਹੈਂ?
ਉਹ ਵੀ ਰੀੜ੍ਹ ਦੀ ਹੱਡੀ ਆ।
ਰੀੜ੍ਹ ਦੀ ਹੱਡੀ ਤੇ ਹੈ ਉਹ।
ਉਹਦੇ ਬਿਨਾਂ ਸਾਰਾ ਬਾਜ਼ਾਰ ਸੁੰਨਾ ਹੋ ਜਾਣਾ, ਪਰਲਾ ਚੱਲਦਾ ਹੀ ਨਹੀਂ।
ਹਾਂ।
ਚੱਲਦਾ ਹੀ ਨਹੀਂ ਆ।
ਦੇਖ ਲੈ, ਜਿੰਨਾ ਉਰਲਾ ਚੱਲਦਾ।
ਉਰਲੇ ਹੁਣ ਕਿਆ ਕਰੇ, ਮੋਟਰਸਾਈਕਲ ਲਿਖਾਉਣੇ ਜੋਗਾ ਕਰਿਆ ਵਿਆ ਕੱਢ ਕੇ, ਉਹ ਵੀ ਬੁਰਾ ਹਾਲ ਆ।
ਉਹ ਕਹਿੰਦੇ ਪੁਲ ਟੁੱਟਦਾ ਏ।
ਪੈ ਗਏ ਉਹਦੇ ਪਰ ਬਾਈ।
ਸੁਣ ਤਾਂ ਲੈ, ਉਹ ਕਹਿੰਦੇ ਪੁਲ ਟੁੱਟਦਾ ਏ। ਬਈ ਉੱਪਰ ਨੂੰ ਲਿਖੇ ਤੇ ਗੱਡੀ ਲਿਖਣੇ ਤੇ ਡਰ ਆ।
ਹਾਂ।
ਉੱਪਰ ਪਾਣੀ ਦੇ ਪਾਈਪ ਲਾਈਨਾਂ ਤੇਰੀ ਕਿੱਡੀਆਂ ਕਿੱਡੀਆਂ ਰੱਖੀਆਂ ਹੋਈਆਂ ਦੋ।
ਹਾਂ, ਇਹੀ ਹੀ ਆ।
50-50 ਇੰਚੀ ਹੋਣੀ ਆ।
ਤੇ ਖੈਰ, ਪਰਲਾ ਪੁਲ ਤਾਂ ਬਹੁਤ ਚੌੜਾ ਜਿਹਾ ਬਣਾਇਆ ਨਾ, ਜੇ ਅਸੀਂ ਨਗਰ ਨੂੰ ਬਣਾਇਆ ਇਹਨਾਂ ਨੇ।
ਉਹ ਤਾਂ ਚੌੜਾ ਹੈ, ਉਹ ਤਾਂ ਦੋਵੇਂ ਪੁਲ ਬੜੇ ਆ।
ਹਾਂ, ਯਾਨੀ ਮੇਨ ਪੁਲ ਆਹ ਹੈ।
ਮੇਨ ਇਹ ਆ।
ਬਾਜ਼ਾਰ ਵਾਲਾ ਜਿਹੜਾ ਸਮਝ ਲੈ ਸਿੱਧਾ ਬਾਜ਼ਾਰ ਨੂੰ ਆ, ਅੱਡੇ ਨੂੰ।
ਉਹ ਜੈਸੀ
ਹੁਣ ਰੋਪੜ ਦੇਖ ਲੈ, ਚਾਰ ਹੁਣ ਰੋਪੜ ਦੇਖ ਲੈ ਵੀ 1 ਕਿਲੋਮੀਟਰ 'ਚ ਚਾਰ ਪੁਲ ਹੋ ਗਏ।
ਇਹ ਬਣਨਾ ਚਾਹੀਦਾ। ਹੋਰ?
2 ਕਿਲੋਮੀਟਰ ਵਿੱਚ।
ਉਹ ਸ਼ਹਿਰ ਮਾ ਤਾਂ ਕੋਈ ਬਹੁਤੇ ਨਹੀਂ ਚਾਰ।
ਤਿੰਨ ਪੁਲ ਤਾਂ ਉਹ ਹੋ ਗਏ ਪਰਲੇ ਪਾਸੇ ਹੀ।
ਹਾਂ।
ਠੀਕ ਆ, ਚੌਥਾ ਪੁਲ ਇੱਧਰ ਬਾਈਪਾਸ ਵਾਲਾ ਆ ਗਿਆ, ਹਾਈਵੇ ਵਾਲਾ।
ਹਾਂ। ਹਾਂ।
ਚਾਰ ਪੁਲ ਆ ਰੋਪੜ ਦੇ ਇੰਨੇ ਇੰਨੇ ਕੇ ਨਹਿਰ ਪਰ ਲੱਗੇ ਪਏ।
ਪਰ ਜਿੱਥੇ ਬਾਜ਼ਾਰ ਆ, ਉੱਥੇ ਤਾਂ ਸਾਲਾ ਟੁੱਟਣੇ ਵਾਲਾ ਉਹ।
ਉਹ ਕਰੇਗਾ ਹੁਣ, ਉਹ ਟੁੱਟੇ ਤੇ ਹੀ ਬਣਨਾ।
ਹਾਂ, ਟੁੱਟੇ ਤੇ ਹੀ ਬਣੂਗਾ। ਟੁੱਟੇ ਤੇ ਬਣੂਗਾ ਨਾ, ਟੁੱਟਣ ਲੱਗੇ ਤਾਂ ਨੁਕਸਾਨ ਬਹੁਤ ਕਰਨਾ।
ਕਾਹਤੇ?
ਜਿਹੜੇ ਪਾਈਪ ਲਾਈਨ ਜਿਹੜੇ ਅੱਡੇ ਖੜੀ ਆ, ਉਹਦੇ ਮੈਂ ਵਜਨ ਆ। ਉਹ ਵੀ ਲੈ ਜਾਣੀ ਆ।
ਪੰਗਾ ਹੋਰ ਆ, ਜੇ ਉਹਨੂੰ ਤੋੜਦੇ ਅੱਜ, ਉਹਨੂੰ ਵੀ ਅੱਜ ਤੋੜਨੇ ਨੂੰ ਬਣਾਉਣ ਲੱਗ ਗਏ, ਪਾਣੀ ਦੀਆਂ ਪਾਈਪ ਲਾਈਨਾਂ, ਸ਼ਹਿਰ ਦੀ ਪਾਣੀ ਦੀ ਸਪਲਾਈ ਬੰਦ ਹੋ ਜਾਣੀ ਸਾਰੀ, ਉਹ ਥੱਲੇ ਨੂੰ ਕੱਢਣੀ ਪੈਣੀ ਆ।
ਹਾਂ। ਹਾਂ। ਪਹਿਲਾਂ ਪਾਣੀ ਦੀ ਸਪਲਾਈ ਚਲਾਉਣੀ ਪੈਣੀ ਨਾ।
ਥੱਲੇ ਦੀ ਧਰਤੀ ਵਿੱਚ ਨੂੰ ਕਰਕੇ।
ਪਿੱਲਰ ਖੜੇ ਕਰਕੇ।
ਹਾਂ, ਥੱਲੇ ਦੀ। ਤਾਂ ਪੁਲ ਬਣਨਾ ਸ਼ੁਰੂ ਹੋਣਾ, ਨਹੀਂ ਪਾਣੀ ਦੀ ਸਪਲਾਈ ਠੱਪ ਆ ਸਾਰੀ।
ਹੋਰ?
ਬਹੁਤ ਕੁਝ ਦੇਖਣਾ ਪੈਂਦਾ ਬਾਈ ਪੁਲ ਬਣਾਉਣ ਲੱਗੇ।
ਪਰਲੇ ਪੁਲ ਨੂੰ ਕੱਢ ਲਓ।
ਸਾਰੀ ਸਪਲਾਈ ਉਧਰ ਨੂੰ ਪਹੁੰਚਾਉਣੀ ਪੈਣੀ ਨਾ ਘੁਮਾ ਕੇ।
ਮੈਂ ਕਹਿੰਦਾ 1.5-2 ਸਾਲ ਲੈ ਲੇ।
ਕਿਹੜੇ ਨੇ?
ਅੱਡੇ ਵਾਲੇ ਨੇ।
ਵੱਧ ਲੈ ਗਿਆ। ਪਹਿਲੀ ਸਰਕਾਰ ਨੇ ਧਰਿਆ ਵਾ ਉਹ।
ਫੇਰ 4 ਸਾਲ ਤਾਂ ਇਹਨਾਂ ਨੂੰ ਹੋ ਗਏ।
3, 3.5 ਸਾਲ ਹੋ ਗਏ ਇਹਨਾਂ ਨੂੰ।
ਕਰੇਗਾ ਹੁਣ।
ਸਾਲ ਹੋ ਗਿਆ।
ਟਾਈਮ ਬਹੁਤ ਲੱਗਦਾ।
ਪਹਿਲਾਂ 1.5 ਸਾਲ ਰਹਿ ਗਿਆ ਪੰਮੇ ਹੁਣ।
ਹਾਂ, 1.5 ਸਾਲ ਰਹਿ ਗਿਆ।
ਬਣ ਤਾਂ ਗਿਆ।
1.5 ਸਾਲ।
ਡੇਢ ਵੀ ਕਾਹਦਾ, ਸਤੰਬਰ ਚੱਲ ਪਿਆ ਇੱਧਰ। ਸਤੰਬਰ, ਅਕਤੂਬਰ ਨੂੰ 4 ਮਹੀਨੇ ਇੱਧਰ, ਹਾਂ, ਬਸ 1.5 ਸਾਲ ਦੇ, ਬਸ 1.5 ਸਾਲ ਚ ਨਿਬੜ ਲੈਣਾ, ਮਤਲਬ ਕਹਿੰਦਾ ਵੋਟਾਂ ਪੈ ਲੈਣੀਆਂ 1.5 ਸਾਲ ਤੱਕ।
ਜਿਹੜੇ ਬਲਾਕ ਸੰਮਤੀ ਦੇ ਉਹ ਪਈਆਂ ਨਹੀਂ ਹੈਗੀਆਂ।
ਉਹ ਹੁਣ ਤਿਆਰੀ 'ਚ ਹੈ ਮੈਨੂੰ ਲੱਗਦੀ।
ਇਹ ਧਾਨਾਂ ਦੀ ਵਢਾਈ ਪਾਉਂਦੀ ਆ ਨਾ।
ਕਾਹਦੇ ਖੜਨਾ?
ਹੈਂ?
ਖੜਨਾ?
ਨਾ, ਨਾ, ਖੜਨਾ ਨਹੀਂ।
ਪਿਛਲੀ ਵਾਰੀ ਪੰਚਾਇਤ ਤੇ ਪਹਿਲਾਂ ਤੀਆਂ।
ਹਾਂ, ਪਹਿਲਾਂ ਤੀਆਂ ਨੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਪੰਚਾਇਤ ਤੇ ਪਹਿਲਾਂ ਤੀਆਂ।
ਤੇ ਪੈਣੀ ਰਹਿਣੀ ਆ।
ਐਸਓ ਪੰਚਾਇਤ ਤੇ ਬਾਅਦ ਵਿੱਚ ਕਰਤੀਆਂ ਹੁਣ।
ਵੋਟਾਂ ਤਾਂ ਪਾਉਂਗੇ ਹੀ ਇਹ।
ਨਹੀਂ, ਵੋਟਾਂ ਤਾਂ ਪੈਣੀ ਆ, ਭਲਾ ਲੇਟ ਪਵੇ ਮਹੀਨਾ 2 ਮਹੀਨੇ।
ਹਾਂ।
ਹੁਣ ਟਾਈਮ ਆਇਆ ਵਾ। ਵੋਟਾਂ ਪੈ ਕੇ ਉਹ ਤੇ ਬਾਅਦ ਫਿਰ ਅਗਲੇ ਸਾਲ ਤੇਰੀਆਂ ਬੜੀਆਂ ਵੋਟਾਂ।
ਹਾਲੇ ਵੋਟਾਂ ਨੂੰ ਕਿਆ ਕਰਨਾ, ਹਾਲੇ ਜਿਹੜੇ ਅੱਧੇ ਤਬਾਹੀ ਮਚਾਈ ਹੋਈ ਹੜ੍ਹਾਂ ਨੇ, ਹਾਲੇ ਉਹਨਾਂ ਨੇ।
ਅਜੇ ਮੈਂ ਲਾਊਂਗਾ।
ਬਈ ਆ ਟੇਕੇ।
ਪੰਮੇ ਆ ਗਈ ਉਹ ਹਵਾ।
ਖੜ ਜਾ ਯਾਰ।
ਇਹਦੀਆਂ ਵੀ ਸੁਣ ਲੈ, ਕਿਆ ਫੁਕਰੀਆਂ ਛੱਡੀ ਜਾਂਦਾ ਲੈ।
ਕਿਆ ਕਹਿੰਦਾ?
ਕੁਝ ਨਹੀਂ, ਬਸ ਕਰ, ਬੋਲੀ ਨਾ ਹੁਣ, ਢਾ ਲੈਣਾ ਮੈਂ।
ਦੇਖ ਲਾ।
ਕੋਈ ਕਹੂੰਗਾ। ਹਾਂ।
ਹਵਾ ਆ ਗਈ।
ਅੱਛਾ, ਸਾਲੀ ਘਰ ਦੀ ਸਰਪੰਚੀ ਨਹੀਂ ਲੋਟ ਆਉਂਦੀ, ਕਹਿੰਦਾ ਬਲਾਕ ਸੰਮਤੀ 'ਚ ਖੜ ਜਾ ਲੈ, ਕਹਿੰਦਾ ਖਰਚਾ ਮੈਂ ਕਰੂੰਗਾ।
ਪੰਮੇ ਨੂੰ?
ਆਹੋ, ਲੈ ਦੱਸ ਕਿਹੜੀ ਸਲਾਹ ਦਿੰਦਾ। ਉਹ ਜੇ ਸਰਪੰਚੀ 'ਚ ਨਹੀਂ ਖੜੇ ਹੈਗੇ, ਤੂੰ ਸਾਨੂੰ ਬਲਾਕ ਸੰਮਤੀ 'ਚ ਖੜਾਉਂਦਾ ਹੈ। ਕਿਆ ਡੀਸੀ ਯਾਰ।
ਇਹ ਜਵਾਬ ਦੇ ਗਿਆ, ਖੜੂਗਾ ਵੀ ਕੋਈ।
ਨਹੀਂ ਤੇ ਬਾਪੂ
ਇਹ ਜਵਾਬ ਦੇਣ ਲੱਗ ਗਿਆ, ਉਹ ਸਰ ਗਿਆ।
ਉਹ ਖੜ ਜਾਣਾ ਕਿਸੇ ਨੇ ਆਪੇ, ਬਥੇਰਿਆਂ ਦੇ ਕੀੜਾ ਹੁੰਦਾ।
ਆਹੋ।
ਮੈਨੂੰ ਤੇਰੇ ਲੱਗਦਾ ਏ।
ਮੇਰੇ ਨਹੀਂ ਲੱਗਦਾ, ਅਸੀਂ ਤਾਂ ਤਾਰੇ ਵਿੱਚ ਆਓ ਸਾਰੀ।
ਆ ਪੰਚੀ ਜੇ ਤਾਰਿਆ ਵਾ, ਸਰਪੰਚੀ ਜੀ ਤਾਂ ਨਹੀਂ ਤਾਰਿਆ।
ਕਿਆ ਸਰਪੰਚੀ ਪਹਿਲਾਂ ਸਾਡੇ ਕੋਲ ਰਹੀ 20 ਸਾਲ।
ਲੈ ਹਾਂ, ਰਹੀ
20 ਸਾਲ ਸਾਡੇ ਕੋਲ ਨਹੀਂ, ਪੁੱਛ ਬਾਈ ਨੂੰ।
ਉਹ ਮੈਨੂੰ ਪਤਾ ਕੌਣ ਤਾਂ ਬਸ।
ਆਹੋ ਫੇਰ, ਇਹਦਾ ਖਾਨਦਾਨ ਚ ਸੀ। ਠੀਕ ਨਹੀਂ ਗੱਲ? 20 ਸਾਲ ਕਰੀ ਹੈ।
ਉਹ ਸਾਰੀ ਉਮਰ ਹੁਣ ਤੂੰ ਕਾਹਨੂੰ ਨਾਂ ਲਾਉਂਦਾ ਮੇਰੇ ਤੇ? ਰਾਜਨੀਤੀ ਪਾਰਟੀਆਂ ਬਾਬੇ ਦਾਦੇ ਸਾਰੇ ਕਰਕੇ ਗਾਂਹ ਪੋਤੇ ਕਹਿੰਦੇ ਅਸੀਂ ਵੀ ਕਰਨੀ ਆ।
ਹਾਂ।
ਉਹ ਤਾਂ ਰੱਜੇ ਨਹੀਂ, ਤੂੰ ਹੀ ਸਰਪੰਚੀ ਕਰਕੇ ਰੱਜ ਗਿਆ।
ਬਸ ਰੱਜੇ ਬਈ ਅਸੀਂ।
ਦਾਦੇ ਕੋਈ ਰੱਜਿਆ ਲੀਡਰ? ਕਿੰਨੇ ਲੀਡਰ ਆ ਲਏ। ਪਹਿਲਾਂ ਬਾਪ, ਫਿਰ ਦਾਦੇ, ਹੁਣ ਗਾਂਹ ਨਿਆਣੇ, ਹੁਣ ਗਾਂਹ ਪੋਤੇ ਵੀ ਤਿਆਰ ਕਰਤੇ।
ਪਿੰਡ ਦੀ ਔਲੀ
ਉਹ ਕੋਈ ਨੂੰਹ ਨੂੰ ਕਿਤੇ, ਉਹਨੂੰ ਸੱਸ ਨੂੰ ਕਿਤੇ, ਹੋਰ ਨੂੰ।
ਉਹ ਤਾਂ ਰੱਜੇ ਨਹੀਂ, ਤੂੰ ਹੀ ਰੱਜ ਗਿਆ ਸਰਪੰਚੀ ਕੇ।
ਰੱਜੇ ਬਈ ਆ ਬਸ, ਅਸੀਂ ਤਾਂ ਪੰਚੀ ਬਥੇਰੀ ਕਰ ਲਈ, ਸਰਪੰਚੀ ਕਰ ਲਈ।
ਆ ਪੰਚੀ ਦਾ ਜਾਂ ਭਲਾ ਹੁਣੀ ਕਰਕੇ ਜਿਹੜਾ ਕਾਕੇ ਕਾਕੇ ਬਾਬੇ ਗਲੀ।
ਚਾਰ ਪਿੰਡਾਂ ਦੀ ਕਰੀ ਗਾ ਬਾਈ। ਚਾਰ ਪਿੰਡਾਂ ਦੀ ਕਰੀ, ਚਮਤਾ, ਭੈਣੀ, ਰੌਲਾ।
ਕਾਕੇ ਬਾਬੇ ਗਲੀ ਕਰਕੇ ਹਟਿਆ ਪੰਚੀ ਦਾ।
ਬਸ।
ਪੰਚੀ ਵੀ ਤੇਰੀ ਥੋੜ੍ਹਾ ਤੀ, ਬੇਬੇ ਦੀ ਤੀ, ਅਮਰ ਕੌਰ ਦੀ।
ਹਾਂ, ਸੇਵਾ ਹੈ।
ਸੇਵਾ ਹੀ ਆਉਂਦਾ, ਮੈਂ ਜਾਂਦਾ ਹੁੰਦਾ ਤਾਂ ਮੈਂ ਹੀ ਤਾਂ।
ਪਿਆ ਹੋਵੇ। ਨੌ ਤਾਂ ਪੰਚ ਦਾ ਉਹਨੇ ਵੱਜਣਾ, ਤੈਂ ਥੋੜ੍ਹਾ ਵੱਜਣਾ।
ਨਾ, ਨਾ, ਸਰਪੰਚ ਵੱਜਦਾ, ਫਿਰ ਖਾਨਦਾਨ ਮੈਂ ਉਹੀ ਵੱਜਦਾ। ਨਾ, ਠੀਕ ਹੈ। ਹਾਂ।
ਇਹ ਤਾਂ ਹੈ।
ਹੁਣ ਸੂਬੇਦਾਰ ਅਗਲਾ 16-17 ਸਾਲ, 28 ਸਾਲ, 28-30 ਸਾਲ ਲਾ ਕੇ ਆਉਂਦਾ ਸੂਬੇਦਾਰੀ ਲੈ ਕੇ।
ਹਾਂ।
ਘਰਾਂ ਬੈਠੀ ਅਗਲੇ ਸੂਬੇਦਾਰ ਨਹੀਂ ਵੱਜਦੀ ਹੈ।
ਹਾਂ।
ਜਿਕਣਾ ਬੇਬੇ ਹੌਲਦਾਰਨੀ ਵੱਜਦੀ ਆ।
ਹਾਂ, ਇੱਕ ਨਹੀਂ ਹੈ ਫਿਰ। ਠੀਕ ਹੈ ਬਾਈ। ਹਾਂ।
ਨਾ, ਸਹੀ ਗੱਲ ਆ।
ਹਾਂ। ਇੱਕ ਵਾਰੀ ਬੰਦਾ ਸਰਪੰਚ ਬਣ ਗਿਆ, ਸਾਰੀ ਉਮਰ ਸਰਪੰਚ ਵੱਜੀ ਜਾਂਦਾ ਉਹ।
ਹਾਂ। ਨਹੀਂ, ਸਾਬਕਾ ਤਾਂ ਹੈਗਾ ਹੀ ਆ।
ਸਾਬਕਾ ਹੈਗਾ ਹੀ ਆ।
ਅਸੀਂ ਵੀ ਰਹੇ ਆ ਪੰਚ ਇੱਕ ਵਾਰੀ।
ਆ ਦੇਖ, ਇੱਧਰ ਹੱਥ ਖੜਾ ਕਰਦਾ ਡੀਸੀ, ਕਹਿੰਦਾ ਮੈਂ ਪੰਚ ਰਿਹਾ ਸੀ।
ਡੈਡੀ ਬਣਿਆ ਵੀ ਮੇਰੇ ਵਾਰੀ।
ਹਾਂ, ਹਾਂ।
ਆਪ ਡੈਡੀ ਬਣ ਲਿਆ ਇਹਦਾ।
ਹਾਂ।
ਨਾ ਨਾ, ਜ਼ਰੂਰੀ ਆ, ਦੇਖ ਲਿਆ ਝੁੱਟ, ਕੋਈ ਨਹੀਂ।
ਨਾ ਵਧੀਆ ਹੈ। ਜਿਹੜੇ ਨਵੇਂ ਮੁੰਡੇ ਬਣਨ, ਵਧੀਆ ਯਾਰ, ਠੀਕ ਨੀ ਗੱਲ?
ਨਵਿਆਂ ਦੇ ਕਿਆ ਕਰਾਉਣਾ ਪੈਂਦੇ ਹੁਣ ਜਿਹੜੇ ਕੰਮ ਕਰਨ ਵਾਲੇ, ਨਵਿਆਂ ਦੇ ਕਿਆ ਕਰਾਉਣਾ?
ਕੰਮ ਕਰਨ ਵਾਲੇ।
ਕੰਮ ਕਰਨ ਵਾਲਾ ਜਿਹੜਾ ਹੋਵੇ ਨਾ, ਉਹ ਹੈ, ਉਹ ਥੋੜ੍ਹਾ ਦੇਖਣਾ ਹੈ।
ਨਾ ਠੀਕ ਹੈ।
ਵੀ ਮੈਚ ਕਰਾਉਣਾ।
ਕਿੰਨੇ ਬਬੂਲੇ ਟੇਢੇ ਹੋਏ?
ਇਹਨਾਂ ਦੀ ਤਾਂ ਲਾਈਨ ਹੀ ਲੱਗ ਗਈ ਸਾਰੀ। ਗੱਭੇ ਤੇ ਬਹੁਤ ਟੁੱਟੇ ਯਾਰ। ਉਹ ਤਾਂ ਕਿਸੇ ਦੇ ਤਾਂ ਹੈਗੇ, ਤੇਰੇ ਚਾਚੇ ਦੇ ਸਹੀ।
ਹੋਏ ਆ ਟੇਢੇ ਉੱਥੇ ਨੂੰ। ਟੇਢੇ ਹੋਏ ਵੇ ਆ।
ਇਹਦੇ ਘੱਟ ਆ, ਸੋਨੀ ਦੇ ਜ਼ਿਆਦਾ।
ਮੇਰੇ ਤਾਂ ਮੂਹਰੇ ਵਾਲਾ ਖੇਤ ਆ ਇੱਕ ਇੱਧਰ ਆ, ਸੜਕ ਦੇ ਪਾਰ।
ਸੋਨੀ ਦੇ ਹੋਏ ਟੇਢੇ ਫਿਰ, ਹੈਂ?
ਸੋਨੀ ਦੇ ਬਹੁਤ ਟੇਢੇ, ਇਹਦੇ ਵੀ ਟੁੱਟੇ ਵੇ ਵੀ ਆ ਖਾਸੇ ਗੱਭੇ ਤੇ।
ਉਹ ਸਾਹਨ ਨੇ ਤੋੜਤੇ।
ਓਹੋ। ਹਾਂ। ਇਕੱਠੇ ਹੀ ਪੰਜ?
ਹਾਂ। ਸਾਹਨ ਆ ਗਿਆ, ਕਰਤਾ ਉਹਨੇ।
ਇਹਨਾਂ ਨਾਲ ਤੂੰ ਦਵਾਈ।
ਹਵਾ ਨਾਲ ਹੀ ਟੁੱਟੇ ਹੈਗੇ ਉਹ।
ਉਹ ਮੈਨੂੰ ਯਾਰ ਕੀੜਾ ਲੱਗਿਆ ਉਹਨਾਂ 'ਚ।
ਨਹੀਂ, ਨਹੀਂ।
ਬਾਈ, ਜਿੱਥੇ ਕੀੜਾ ਉੱਥੇ ਵੀ ਟੁੱਟਦਾ।
ਉਹ ਕੀੜਾ ਇਹ ਲਾਲ ਆ ਉੱਥੇ ਦੇ ਯਾਰ।
ਟੁੱਟ ਗਿਆ ਕੀੜਾ, ਜਿੱਥੇ ਕੀੜੇ ਕੋਲ ਤੇ ਟੁੱਟੇ।
ਇਹ ਮੰਨਦਾ ਨਹੀਂ, ਮੈਂ ਤਾਂ ਖੜ ਕੇ ਦੇਖਿਆ ਨਹੀਂ।
ਤੇ ਮੈਂ ਥੋੜੀ ਸਿੱਟੋ ਬਦਾਨ ਬਦੂਨ।
ਉਹਦੇ ਕੀੜਾ ਉੱਥੇ, ਜਿੱਥੇ ਤੇ ਟੁੱਟੇ ਆ।
ਸਿੱਟ ਦੋ, ਬਦਾਨ ਸਿੱਟ ਦੋ। ਫਟੇਰਾ ਸਿੱਟ ਦੋ।
ਉਹ ਤਾਂ ਹੈ ਹੀ ਆ।
ਕੀੜੇ ਤੇ ਹੀ ਆ ਇਹ।
ਤੇਰਾ ਸਿੱਟਤਾ ਤਾ ਮੈਂ।
ਹੈਂ?
ਤੇਰਾ ਸਿੱਟਤੀ ਸੀ ਮੈਂ।
ਸਿੱਟਤੀ?
ਧਾਨਾਂ ਤੇ ਜਦ ਧਾਨਾਂ ਸਿੱਟੀ ਆ, ਫਿਰ ਸੁਟਾਤੀ ਸੀ ਮੈਂ ਇਹਨਾਂ ਸਾਰੇ ਖੇਤ 'ਚ ਖਿੰਡਾਤੀ।
ਮੁੱਠੀ ਮੁੱਠੀ ਮਾਰੀ ਆਇਆ, ਵਿੱਚ ਆ
ਲੈ, ਇਹ ਖੇਤ 'ਚ ਖਿੰਡਾਤੀ, ਚਰੀ 'ਚ ਵੀ ਖਿੰਡਾਤੀ।
ਚਰੀ 'ਚ ਵੀ ਖਿੰਡਾਤੀ ਮੈਂ ਤਾਂ।
ਮੈਂ ਮੁੱਠੀ ਮੁੱਠੀ
ਇਹਨੂੰ ਤਾਗਮਾ ਦੇ, ਇਹਨੂੰ ਇੱਕ ਤਾਗਮਾ ਦੇ ਪੈਣਾ।
ਹਾਂ।
ਬੂਟਿਆਂ 'ਚ ਜਿਹੜਾ
ਉਹਦੇ ਮੈਂ ਕਿਹਾ ਫਿਰ ਤਾਂ ਬੂਟਾ ਜਿਹੜਾ ਮਾਰ ਕੇ
ਕਣਕ ਤੇ ਪਹਿਲਾਂ ਸਾਫ਼ ਕਰਾ ਕੇ ਕਰਾਉਂਗਾ।
ਲੈ, ਇਹਨੇ ਤਾਂ ਭਾਣਾ ਬੀਜ ਲੈਣਾ।
ਕੀੜਾ ਜਿਹੜਾ ਪੈ ਗਿਆ।
ਤੇ ਮੈਂ ਹੁਣ ਇਹ ਪਾਣੀ ਕਿਹੜਾ ਲਾਵਾਂ ਇਹਦਾ?
ਹਾਂ। ਆਈ ਤਾਂ ਫਿਰ ਤੂੰ ਪੁੱਛਿਆ ਨਹੀਂ ਨਾ ਕਿਸੇ ਨੂੰ ਵੀ ਕਿਆ ਕਰਾਂ, ਹੈ ਕਿ ਨਹੀਂ ਪੰਮੇ?
ਹਾਂ, ਸਲਾਹ ਲੈ ਲਈ ਦੀ ਹੁੰਦੀ ਚਲੋ।
ਸਲਾਹ ਲਈ ਦੀ ਹੁੰਦੀ ਕਿਸੇ ਤੇ। ਕਿਆ ਕਰੀਏ ਹੁਣ?
ਠੀਕ ਆ ਜੀ ਫਿਰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।